ਆਪ ਦਾ ਗੱਠਜੋੜ ਹੈ ਜਿਹੜਾ, ਉਹਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ?
ਵੇਖੋ ਜੀ, ਸਾਡੀ ਜਿਹੜੀ ਹੈ ਹਾਈ ਕਮਾਂਡ, ਉਹਨਾਂ ਵੱਲੋਂ ਜੋ ਫੈਸਲਾ ਹੋਣਾ, ਕਿਉਂਕਿ ਪਾਰਟੀ ਨੂੰ ਹਾਈ ਕਮਾਂਡ ਹੀ ਸਾਂਭਦੀ ਚਲਾਉਂਦੀ ਹੁੰਦੀ ਹੈ, ਉਸ ਮੁਤਾਬਕ ਹੋਣਾ ਹੈ। ਵੈਸੇ ਤੁਸੀਂ ਸਾਰੇ ਲੋਕਾਂ ਨੇ, ਪੰਜਾਬ ਵਾਸੀਆਂ ਨੇ ਸਾਡੇ ਤੇ ਬਹੁਤ ਵੱਡਾ ਭਰੋਸਾ ਵਿਸ਼ਵਾਸ ਕਰਕੇ 92 ਐਮਐਲਏ ਬਣਾ ਕੇ ਪੰਜਾਬ ਦੀ ਵਿਧਾਨ ਸਭਾ ਵਿੱਚ ਭੇਜਿਆ। ਹੁਣ ਲੋਕ ਸਭਾ ਦੀ ਗੱਲ ਹੈ ਕਿ ਲੋਕ ਸਭਾ 'ਚ ਜਿੱਥੇ ਪ੍ਰਧਾਨ ਮੰਤਰੀ ਮੋਦੀ ਜੀ ਔਰ ਉਹਨਾਂ ਦੇ ਸਾਥੀ ਪਾਰਟੀ ਭਾਜਪਾ, ਖਾਸ ਕਰਕੇ ਦੂਸਰੀਆਂ ਸਟੇਟਾਂ ਨਾਲ ਵੀ ਹੋਵੇ ਜਾਂ ਨਾ ਹੋਵੇ, ਮੈਨੂੰ ਨਹੀਂ ਪਤਾ ਕਿੰਨਾ ਕੁ, ਪੰਜਾਬ ਨਾਲ ਕਾਫੀ ਧੱਕੇ ਹੁੰਦੇ ਰਹਿੰਦੇ ਆ। ਤੋ ਜਿਹਦੇ ਵਿੱਚ ਜਿਹੜੇ ਮਹਿਕਮੇ ਦਾ ਮੈਂ ਮੰਤਰੀ ਹਾਂ ਖੇਤੀਬਾੜੀ ਦਾ, ਸਾਡਾ 5700 ਕਰੋੜ ਰੁਪਈਆ ਜਿਹੜਾ ਆਰਡੀਐਫ ਹੈ, ਜਿਹੜਾ ਸਾਡੀ ਇਕੱਠੀ ਕੀਤੀ ਹੋਈ ਫੀਸ ਹੁੰਦੀ ਹੈ, ਉਹ ਸਾਨੂੰ ਦੇ ਨਹੀਂ ਰਹੇ।
ਗੱਠਜੋੜ ਇੱਥੇ ਲਾਗੂ ਹੋਊਗਾ ਪੰਜਾਬ 'ਚ?
ਮੇਰੀ ਬੇਨਤੀ ਹੈ। ਇਸੇ ਤਰ੍ਹਾਂ ਹੀ ਜਿਵੇਂ ਸਾਡਾ ਸਿਹਤ ਵਿਭਾਗ ਦਾ ਵੀ ਕੋਈ 3000 ਕਰੋੜ ਰੁਪਈਆ ਵੀ ਇਸ ਤਰ੍ਹਾਂ ਦਾ, ਕਿਉਂਕਿ ਜੇ ਅਸੀਂ ਸਾਰੇ ਲੋਕ ਇਹ ਚਾਹੁੰਦੇ ਆ ਵੀ ਭਾਜਪਾ ਤੋਂ ਖਹਿੜਾ ਛੁਡਾਉਣ ਦੀ ਖਾਤਰ ਜੇ ਕੋਈ ਇਹੋ ਜਿਹਾ ਗੱਠਜੋੜ ਹੁੰਦਾ ਹੈ, ਜੇ ਉਹ ਹਾਈ ਕਮਾਂਡ ਨੂੰ ਪ੍ਰਵਾਨ ਹੁੰਦਾ ਹੈ, ਤਾਂ ਕਿਉਂਕਿ ਜੇ ਦੇਸ਼ ਦੇ ਹਿੱਤ ਵਿੱਚ ਹੈ, ਦੇਸ਼ ਦੇ ਲੋੜਾਂ ਦੇ ਲਈ ਹੈ, ਤਾਂ ਫਿਰ ਹੋ ਸਕਦਾ ਹੈ।
ਸੀਐਮ ਸਾਹਿਬ ਤਾਂ ਕਈ ਵਾਰ ਕਹਿ ਚੁੱਕੇ ਨੇ ਵੀ ਜਿਹੜੀਆਂ ਹੈਗੀਆਂ 13 ਦੀਆਂ 13 ਸੀਟਾਂ ਤੇ ਅਸੀਂ ਆਪ ਦਾ ਜਿਹੜਾ ਪੰਜਾਬ ਚ ਲੜਾਂਗੇ ਜੀ।
ਜਿਹੜੀ ਕਿਉਂਕਿ 13 ਤੇ ਅਸੀਂ ਤਿਆਰ ਹੈ, ਪਰ ਜੋ ਜੋ ਹੁੰਦਾ ਜਾਂ ਨਾ ਹੁੰਦਾ ਹਾਈ ਕਮਾਂਡ ਨੂੰ ਪਤਾ, ਉੱਥੇ ਮੈਂ ਵੱਡਾ ਬਿਆਨ ਨਹੀਂ ਦੇ ਸਕਦਾ। ਉਹ ਸੀਐਮ ਸਾਹਿਬ ਵੀ ਸਾਤੋਂ ਵੱਡੇ ਆ ਜੋ 13
ਪੰਜਾਬ 'ਚ
ਸੀਐਮ ਸਾਹਿਬ ਦੇ ਵੱਖਰੋ ਵੱਖਰੀ ਸੁਰ ਨੇ।
ਜੇ 13 ਦੇ, ਕਿਉਂਕਿ ਜੀ ਜਿਵੇਂ ਜੇ ਪਾਰਟੀ ਜੇ 13 ਲੜਾਉਣੀ ਤਾਂ 13 ਕੈਂਡੀਡੇਟ ਵੀ ਸਾਡੇ ਕੋਲੇ ਹੈਗੇ ਨੇ, ਲੜਾ ਲਵਾਂਗੇ।
ਖੁੱਡੀਆਂ ਸਾਹਿਬ, ਤੁਸੀਂ ਪੰਥਕ ਚਿਹਰਾ ਸਰਕਾਰ ਦੇ ਵਿੱਚ, ਤੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਕੁਝ ਪੰਥ ਦੇ ਨਾਲ ਧੱਕੇਸ਼ਾਹੀਆਂ ਹੋਈਆਂ, ਮੈਂ ਮਸਲਨ ਗੱਲ ਕਰੂੰਗਾ ਜਥੇਦਾਰ ਖੁੱਡੀਆਂ ਸਾਹਿਬ ਦੇ, ਉਹ ਤੋਂ ਬਾਅਦ ਜਥੇਦਾਰ ਕੌਂਕੇ ਦੀ ਗੱਲ ਆਉਂਦੀ ਹੈ, ਖਾਲੜਾ ਸਾਹਿਬ ਦੀ ਆਉਂਦੀ ਹੈ। ਹੁਣ ਕੌਂਕੇ ਸਾਹਿਬ ਵਾਲਾ ਮਾਮਲਾ ਜਿਹੜਾ ਕਾਫੀ ਗਰਮਾਇਆ ਹੋਇਆ ਹੈਗਾ, ਉਹਦੇ ਬਾਰੇ ਸਰਕਾਰ ਦਾ ਕੀ ਪੱਖ ਹੈਗਾ ਇਸ
ਨਹੀਂ, ਸਰਕਾਰ ਉਸ ਦੀ ਸਾਰ ਦੀ, ਕਿਉਂਕਿ ਜਦੋਂ ਬਹੁਤ ਲੰਮਾ ਸਮਾਂ ਹੋ ਜੇ ਨਾ, ਉਹ ਜਿਹੜੀ ਬੀਪੀ ਤਿਵਾੜੀ ਸਾਹਿਬ ਦੀ ਰਿਪੋਰਟ ਸ਼ਾਇਦ ਉਹਨੂੰ ਵੀ ਅਦਲ ਬਦਲ ਕਰ ਦਿੱਤਾ ਗਿਆ, ਕਈ ਕੁਝ ਹੋ ਜਾਂਦਾ ਹੈ। ਉਹ ਸਰਕਾਰ ਸਾਰਾ ਧਿਆਨ ਕਰਕੇ ਹਰ ਇੱਕ ਨੂੰ ਇਨਸਾਫ ਮਿਲੂ।
ਖੁੱਡੀਆਂ ਸਾਹਿਬ, ਇੱਕ ਨਸ਼ੇ ਦਾ ਜਿਹੜਾ ਮੁੱਦਾ ਗਾ, ਤੁਹਾਡੀ ਸਰਕਾਰ ਵੀ ਜਿਹੜੀ ਨਸ਼ੇ ਦਾ ਮੁੱਦਾ ਲੈ ਕੇ ਆਈ ਸੀ, ਪਰ ਉਹ ਠੱਲ ਨਹੀਂ ਪੈ ਰਹੀ ਕਿਤੇ ਨਾ ਕਿਤੇ, ਕੀ ਕਾਰਨ?
ਦੇਖੋ ਜੀ, ਜਿਹੜਾ ਨਸ਼ੇ ਦਾ ਮੁੱਦਾ ਉਹ ਸਾਰੇ ਹੀ ਆਪਾਂ ਚਿੰਤਤ ਆ ਜਿਹੜੇ ਲੋਕ ਆ, ਜਿਹਦੇ 'ਚ ਸਰਕਾਰ ਦਾ ਵੱਡਾ ਫਰਜ਼ ਬਣਦਾ ਹੈ, ਪਰ ਅਸੀਂ ਕਦੇ ਵੀ ਕਿਤੇ ਢਿੱਲ ਨਹੀਂ ਕੀਤੀ। ਜਿਹੜਾ ਵੀ ਕੋਈ ਇਹੋ ਜਿਹਾ ਕਿਤੇ ਦੱਸ ਪੈਂਦੀ ਹੈ ਤਾਂ ਪੁਲਿਸ ਨੂੰ ਸਖਤ ਹਦਾਇਤਾਂ, ਸਾਡਾ ਕੋਈ ਵੀ ਐਮਐਲਏ, ਸਾਡਾ ਕੋਈ ਵੀ ਪਾਰਟੀ ਪ੍ਰਧਾਨ, ਕੋਈ ਮੰਤਰੀ ਕਦੇ ਇਹੋ ਜਿਹੇ ਮਾੜੇ ਬੰਦੇ ਦੀ ਸਿਫਾਰਿਸ਼ ਨਹੀਂ ਕਰਦਾ ਜਾਂ ਉਹਦੇ ਵਿੱਚ ਕੋਈ ਇਹੋ ਜਿਹੀ ਗੱਲ ਰੱਖਦਾ ਹੋਵੇ।
ਪਰੰਤੂ ਜਿਹੜੀ ਇਹ ਬਹੁਤ ਮਾੜੀ ਬਿਮਾਰੀ ਫੈਲ ਚੁੱਕੀ ਹੈ, ਇਹਨੂੰ ਸਮਾਜ ਰਲ ਮਿਲ ਕੇ ਇਹਨੂੰ ਰੋਕਿਆ ਜਾ ਸਕਦਾ।
ਸਰ, ਵਿਰੋਧੀ ਪਾਰਟੀਆਂ ਦੋਸ਼ ਲਾਉਂਦੀਆਂ ਨੇ ਵੀ ਆਮ ਆਦਮੀ ਪਾਰਟੀ ਅੰਦਰ ਜਿਵੇਂ ਮੁੱਖ ਮੰਤਰੀ ਬੇਅੰਤ ਸਿੰਘ ਵੇਲੇ ਮੁਕਾਬਲੇ, ਝੂਠੇ ਪੁਲਿਸ ਮੁਕਾਬਲੇ ਹੁੰਦੇ ਸੀ ਜਾਂ ਝੂਠੇ ਪਰਚੇ ਹੁੰਦੇ ਸੀ, ਉਵੇਂ ਹੋਣ ਲੱਗ ਗਏ ਨੇ। ਪੁਲਿਸ ਨੂੰ ਬਹੁਤ ਜ਼ਿਆਦਾ ਖੁੱਲ੍ਹ ਦਿੱਤੀ ਹੋਈ ਹੈ।
ਨਹੀਂ, ਵੇਖੋ ਜੀ, ਜੇ ਤਾਂ ਅਸੀਂ ਤਾਂ ਰੋਜ਼ ਹੀ ਸੁਣਦੇ ਹਾਂ, ਜੇ ਤਾਂ ਕੋਈ ਮਾੜੀ ਜਿਹੀ ਗੱਲ ਹੋ ਗਈ ਤਾਂ ਜੀ ਇੱਥੇ ਤਾਂ ਗੈਂਗਸਟਰ ਬਣ ਗਏ, ਫਲਾਨਾ ਧਮਕਾ ਗਏ।
ਐਨਕਾਊਂਟਰਾਂ ਦਾ ਦੌਰ ਹੈ ਜਿਹੜਾ।
ਜੇ ਕਿਤੇ ਸਰਕਾਰ ਕੰਟਰੋਲ ਕਰਨ ਲੱਗਦੀ ਹੈ ਕੋਈ ਗੱਲ, ਉੱਥੇ ਇਹ ਕਹਿ ਦਿੱਤਾ ਜਾਂਦਾ ਵੀ ਐਂ। ਉਹੋ ਜਿਹੀ ਗੱਲ ਅਜੇ ਤਾਈਂ ਕੋਈ ਐ ਨਹੀਂ ਹੋਈ। ਜਿੱਥੇ ਕੋਈ ਕਸੂਰਵਾਰ ਹੁੰਦਾ, ਉਹੋ ਜਿਹੀ ਗੱਲ ਹੋ ਜਾਂਦੀ।
ਪਟੋਰੀ ਸਾਹਿਬ,
ਜੀ, ਪੰਚਾਇਤ ਚੋਣਾਂ ਕਦੋਂ ਤੱਕ ਕਰਵਾਈਆਂ ਜਾਣਗੀਆਂ?
ਉਹਨਾਂ ਦੀ ਤਿਆਰੀ ਹੈ ਜੀ। ਹੁਣ ਅਜੇ ਤਾਂ ਫਿਰ ਸਰਕਾਰ ਜਦੋਂ ਮੁੱਖ ਮੰਤਰੀ ਸਾਹਿਬ ਚਾਹਣਗੇ ਤੇ ਕਰਵਾ ਦੇਵਾਂਗੇ।
ਖੁੱਡੀਆਂ ਸਾਹਿਬ, ਮੰਚ ਤੇ ਆਉਣ ਤੋਂ ਪਹਿਲਾਂ ਇੱਕ ਕਿਸਾਨਾਂ ਦਾ ਵਫਦ ਮਿਲਿਆ ਤੁਹਾਨੂੰ। ਕੁੰਦਰੀਆ ਪਿੰਡ ਦਾ ਮਾਮਲਾ ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਚੱਲ ਰਿਹਾ, ਕੀ ਭਰੋਸਾ ਦੇ ਕੇ ਆਏ ਹੋ ਕੁਝ ਕਿਸਾਨਾਂ ਨੂੰ?
ਦੇਖੋ, ਉਹਨਾਂ ਨੇ ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਨਾਲ, ਉਹਦੇ ਵਿੱਚ ਮੈਂ ਵੀ ਸੀ, ਇੱਕ ਸਾਡੀ ਮੀਟਿੰਗ ਹੋਈ ਸੀ ਕਿਸਾਨ ਜਥੇਬੰਦੀਆਂ ਨਾਲ। ਉਹ ਕਹਿੰਦੇ ਉਹਦੇ ਵਿੱਚ ਇਹ ਮਾਮਲਾ ਸੀ। ਮੈਂ ਕਿਹਾ ਉਹਨੂੰ ਮੈਂ ਪੜਤਾਲ ਕੇ ਜੋ ਵੀ ਹੈ ਬਣਦਾ ਹੱਕ ਨਿਆਂ, ਅਸੀਂ ਕਦੇ ਵੀ ਪਿੱਛੇ ਨਹੀਂ।
ਖੁੱਡੀਆਂ ਸਾਹਿਬ, ਇੱਕ ਤੁਸੀਂ
ਮੁਆਵਜ਼ੇ ਨੂੰ ਲੈ ਕੇ ਵੀ ਕਿਸਾਨ ਜਥੇਬੰਦੀਆਂ ਹੁਣ ਫੇਰ ਦੁਬਾਰਾ ਸੰਘਰਸ਼
ਨਹੀਂ ਜੀ, ਵੇਖੋ, ਮੁਆਵਜ਼ਾ ਅਸੀਂ ਜਿੰਨਾ ਸਰਕਾਰ ਦੇ ਸਕਦੀ ਹੈ ਅਸੀਂ ਦਿੱਤਾ ਹੈ ਔਰ ਜਿੰਨਾ ਐਤਕੀ ਖੁੱਲ੍ਹ ਕੇ ਦਿੱਤਾ, ਸਮੇਂ ਦੇ ਵਿੱਚ ਦਿੱਤਾ। ਪਿਛਲੀਆਂ ਸਰਕਾਰਾਂ 5-5, 7-7, 10-10 ਸਾਲ, 8-8 ਸਾਲ, ਕਈ ਵਾਰੀ ਭੁੱਲ ਜਾਂਦੇ ਸੀ ਲੋਕ ਜਦੋਂ ਮੁਆਵਜ਼ਾ ਆਉਂਦਾ। ਅਸੀਂ ਉਹ 3-4 ਮਹੀਨਿਆਂ ਵਿੱਚ ਨਿਬੇੜਨ ਦੀ ਕੋਸ਼ਿਸ਼ ਕੀਤੀ।
ਖੁੱਡੀਆਂ ਸਾਹਿਬ, ਸਰਕਾਰ ਆਉਣ ਤੋਂ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਵੀ ਸਾਡੀ ਸਰਕਾਰ ਵਿੱਚ ਧਰਨੇ ਲੱਗਣਗੇ, ਮੁਜ਼ਾਹਰਾ ਹੋਣਗੇ, ਪੱਗਾਂ ਨਹੀਂ ਰੁਲਣਗੀਆਂ, ਚੁੰਨੀਆਂ ਨਹੀਂ ਰੁਲਣਗੀਆਂ। ਉਹ ਸਾਰਾ ਕੁਝ ਹੋ ਰਿਹਾ ਜੀ, ਲਾਠੀ ਚਾਰਜ ਵੀ ਹੋ ਰਿਹਾ।
ਵੇਖੋ ਜੀ, ਮੇਰੀ ਗੱਲ ਸੁਣੋ, ਅਸੀਂ ਜੇ ਕਿਸੇ ਦੀ ਗੱਲ ਨਾ ਸੁਣਦੇ ਹੋਈਏ, ਜਿਹੜੇ ਪਹਿਲੇ ਸੀ ਗੱਲ ਨਹੀਂ ਸੁਣਦੇ, ਉਹ ਹੁਣ ਧਰਨਾ ਲਾਉਣਾ। ਅੱਜ ਮਿੱਤਰ ਜਿਹੜੇ ਕਿਸਾਨ ਸੀਗੇ, ਇਹ ਕਹਿੰਦੇ ਸੀਗੇ ਵੀ ਪਹਿਲਾਂ ਸਾਡੀ ਗੱਲ ਸੁਣੋ ਫਿਰ ਤੁਸੀਂ। ਮੈਂ ਕਿਹਾ ਵੀ ਅਸੀਂ ਸ਼ਹੀਦ ਤੁਹਾਡਾ ਵੀ ਹੈ, ਸਾਡਾ ਵੀ ਹੈ, ਸਾਡਾ ਪਹਿਲਾ ਫਰਜ਼ ਹੈ ਪ੍ਰਣਾਮ ਕਰਨਾ। ਉਸ ਗੱਲ ਤੇ ਸੀ ਕਿ ਵੀ ਪਹਿਲਾਂ ਨਹੀਂ, ਇਹ ਨਹੀਂ ਨਾ ਗੱਲ ਹੋ ਸਕਦੀ, ਫਿਰ ਤੁਸੀਂ ਉਹਨਾਂ ਨੂੰ ਕੀ ਯਾਦ ਕਰਦੇ ਹੋ? ਤੋ ਉਹ ਫਿਰ ਉਹ ਕਹਿੰਦੇ ਵੀ ਅਸੀਂ ਤਾਂ ਫਿਰ ਨਾਅਰੇਬਾਜ਼ੀ ਕਰਾਂਗੇ। ਮੈਂ ਕਿਹਾ ਜੀ ਉਹ ਤਾਂ ਤੁਹਾਡੀ ਮਰਜ਼ੀ ਹੈ, ਅਸੀਂ ਤੁਹਾਡੀ ਗੱਲ ਸੁਣ ਸਕਦੇ ਹਾਂ। ਅਸੀਂ ਕਦੇ ਗੱਲ ਸੁਣਨ ਤੋਂ ਕਦੇ ਫਿਰ ਵੀ ਉਹਨਾਂ ਦੀਆਂ ਗੱਲਾਂ ਸੁਣੀਆਂ, ਉਹਨਾਂ ਨਾਲ ਵਿਚਾਰ ਵਟਾਂਦਰਾ ਸਾਂਝਾ ਕੀਤਾ। ਕਿਸੇ ਨੂੰ ਵੀ ਕੋਈ ਸਮੱਸਿਆ, ਕੋਈ ਦੁੱਖ ਹੈ, ਕੋਈ ਤਕਲੀਫ, ਉਹ ਉਹ ਲੈ ਕੇ ਵੇਖੋ ਉਹਨੂੰ ਹੁਣ ਮੈਂ ਤਾਂ ਜਦੋਂ ਧਰਨਾ ਮੁਜ਼ਾਹਰੇ ਵਾਲੇ ਆਉਂਦੇ, ਮੈਂ ਉਹਨਾਂ ਦੀ ਗੱਲ ਸੁਣਦਾ, ਜੇ ਚੱਕਿਆ ਵੀ ਜਾਂਦਾ।
ਇਹ ਧਰਨੇ ਮੁਜ਼ਾਹਰਿਆਂ 'ਚ ਬਹੁਤ ਅੱਤਿਆਚਾਰ ਹੋ ਰਿਹਾ ਜੀ।
ਹੁਣ ਐ ਜੇ ਕੋਈ ਕਰੀ ਜਾਊ ਤਾਂ ਫਿਰ ਮੈਂ ਉਸ 'ਤੇ ਕੀ ਕਹਿ ਸਕਦਾ ਵੀ ਧਰਨੇ ਮੁਜ਼ਾਹਰੇ ਕੋਈ ਕਾਰਨ ਬਣੂ ਵੱਡਾ ਤਾਂ ਤਾਂ ਹੀ ਹੈ ਨਾ ਜੀ।
ਖੁੱਡੀਆਂ ਸਾਹਿਬ, ਨਵੀਂ ਖੇਤੀਬਾੜੀ ਨੀਤੀ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਮੁੱਖ ਮੰਤਰੀ ਦੇ ਕਿਸਾਨਾਂ ਦੇ ਨਾਲ ਮੀਟਿੰਗ ਦਾ, ਵਿੱਚੇ ਲਟਕਦੀ ਹੈ ਕਿ ਕਿਸਾਨ ਰੋਸ ਵੀ ਪ੍ਰਗਟ ਕਰ ਰਹੇ ਨੇ। ਕਦੋਂ ਨਵੀਂ ਖੇਤੀ ਨੀਤੀ ਪੰਜਾਬ ਦੀ ਆ?
ਬਾਈ ਜੀ ਨਾ ਉਹਦਾ ਬਹੁਤ 11 ਮੈਂਬਰੀ ਟੀਮ ਹੈ ਜਿਨ੍ਹਾਂ ਦੀ ਅਗਵਾਈ ਸਰਦਾਰ ਸੁਖਪਾਲ ਸਿੰਘ ਜੀ ਚੇਅਰਮੈਨ ਫਾਰਮਰਸ ਕਮਿਸ਼ਨ ਕਰ ਰਹੇ ਹੈ। ਬਹੁਤ ਉਹਦਾ ਕੰਮ ਹੋਇਆ ਪਿਆ। ਉਹ ਮੁੱਖ ਮੰਤਰੀ ਸਾਹਿਬ ਨਾਲ ਬੈਠ ਕੇ ਥੋੜ੍ਹਾ ਜਿਹਾ ਉਹਨੂੰ ਵਿਚਾਰ ਵਟਾਂਦਰਾ ਕਰਕੇ ਉਹ ਛੇਤੀ ਲਾਗੂ ਕਰਨੀ।
ਆਖਰੀ ਸਵਾਲ ਹੈ, ਪੰਥਕ ਪਰਿਵਾਰ ਦੇ ਨਾਲ ਸੰਬੰਧਿਤ ਹੋ, ਤੁਹਾਡੇ ਪਿਤਾ ਜੀ ਦੀ ਬਹੁਤ ਵੱਡੀ ਦੇਣ ਆ ਪੰਜਾਬ ਨੂੰ, ਪੰਥ ਨੂੰ। ਮੰਤਰੀ ਪਦ ਮਿਲਣ ਤੋਂ ਬਾਅਦ ਕੀ ਮਹਿਸੂਸ ਕਰਦੇ ਹੋ, ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਉਹ ਜਿਹੜੀ ਪੰਥ ਦੀ ਗੱਲ ਹੈ ਜਾਂ ਉਹ ਜਿਸ ਘਰ ਵਿੱਚ ਮੇਰਾ ਜਨਮ ਹੋਇਆ, ਉਹ ਪਰੰਪਰਾਵਾਂ, ਉਹ ਸੰਸਕਾਰ ਸਨ।
ਜਿਹੜੀ ਮੰਤਰੀ ਦੀ ਹੈ, ਸੋ ਮੈਨੂੰ ਕੇਜਰੀਵਾਲ ਸਾਹਿਬ ਹੋਰਾਂ ਨੇ, ਭਗਵੰਤ ਮਾਨ ਜੀ ਹੋਰਾਂ ਨੇ ਟਿਕਟ ਦਿੱਤਾ, ਮੇਰੇ ਇਲਾਕੇ ਦੇ ਲੋਕਾਂ ਨੇ ਮੈਨੂੰ MLA ਬਣਾ ਲਿਆ। ਉਹ ਸਾਲ ਕੁ ਬਾਅਦ ਮੈਨੂੰ ਮੁੱਖ ਮੰਤਰੀ ਸਾਹਿਬ ਨੇ ਆਪਣੀ ਵਜ਼ਾਰਤ ਵਿੱਚ ਲੈ ਲਿਆ। ਮੈਂ ਸਾਰੇ ਪੰਜਾਬ ਦਾ, ਮੁੱਖ ਮੰਤਰੀ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਇੱਕ ਹੋਰ ਗੱਲ ਜੀ।